ਕਿ ਫੀਮੇਲ ਵਾਰੀਅਰਸ ਜਿਹੜੀਆਂ ਨੇ, ਉਹਨਾਂ ਦੀਆਂ ਵੀ ਸਟੋਰੀਜ਼ ਹੋਣੀਆਂ ਚਾਹੀਦੀਆਂ, ਤੇ ਜੇ ਤੁਹਾਨੂੰ ਮੌਕਾ ਮਿਲੇ ਤੁਸੀਂ ਇਹਦੇ 'ਚ ਕੰਮ ਕਰਨਾ ਪਸੰਦ ਕਰੋਗੇ?
ਬਿਲਕੁਲ, ਬਿਲਕੁਲ ਕਰੂੰਗੀ। ਮੈਂ ਮਹਾਰਾਣੀ ਜਿੰਦਾ ਦੀ ਕਿਤਾਬ ਵੀ ਪੜ੍ਹ ਰਹੀ ਹਾਂ। ਮੈਂ ਰਿਸ਼ੀਕੇਸ਼ ਗਈ ਸੀ, ਉੱਥੇ ਬਹੁਤ ਵੱਡੀ ਲਾਇਬ੍ਰੇਰੀ ਹੈ ਆਪਣੇ ਗੁਰਦੁਆਰੇ 'ਚ, ਅਤੇ ਮੈਂ ਉੱਥੇ ਲੈ ਕੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਫੀਮੇਲ ਵਾਰੀਅਰਸ ਦੀ ਕਿਤਾਬ ਦਿਓ, ਅਤੇ ਮੈਨੂੰ ਬੜਾ ਐਂ ਲੱਗਿਆ ਕਿ ਬੜਾ ਥੋੜ੍ਹੇ ਆਪਸ਼ਨ ਸੀਗੇ, ਅਤੇ ਪਰ ਇਹ ਬੜੀ ਉਮੀਦ ਹੈ ਮੈਨੂੰ ਪੰਜਾਬੀ ਇੰਡਸਟਰੀ ਤੋਂ, ਪੰਜਾਬੀ ਸਿਨੇਮਾ ਤੋਂ, ਕਿ ਜਿਹੜੇ ਰਾਈਟਰਸ ਹੈ, ਜਿਹੜੇ ਨਿਊ ਏਜ ਸਟੋਰੀ ਟੈਲਰਸ ਆ ਰਹੇ ਹੈ, ਜਿਹੜੇ ਯੰਗ ਬਲੱਡ ਉਹ ਲਿਖ ਰਹੇ ਹੈ, ਉਹ ਫੀਮੇਲ ਦੇ ਕਿਰ- ਕਿਰਦਾਰ ਹਜੇ ਵੀ ਉਹ ਫੀਮੇਲ ਦੇ ਕਿਰਦਾਰ ਇੰਨੇ ਛੋਟੇ ਡਾਊਨ ਐਵੇਂ ਨਹੀਂ ਲਿਖ ਰਹੇ। ਉਹ ਉਹਨਾਂ ਦਾ ਵੀ ਇਮੋਸ਼ਨਲ ਪੱਖ ਦਿਖਾ ਰਹੇ ਆ, ਉਹਨਾਂ ਦੀ ਇੰਟੈਲੀਜੈਂਸ ਦਿਖਾ ਰਹੇ ਹੈ ਅਤੇ ਕਰੇਜ। ਮੇਰਾ ਹਮੇਸ਼ਾ ਇੱਦਾਂ ਹੁੰਦਾ ਕਿ ਕਰੇਜੀਅਸ ਜੋ ਵੂਮੈਨ ਹੈ, ਉਹਨਾਂ ਦੀਆਂ ਵੀ ਸਟੋਰੀਆਂ ਕਹੀਆਂ ਜਾਣੀਆਂ ਚਾਹੀਦੀਆਂ। ਮੈਂ ਪਹਿਲਾਂ ਇੱਕ ਵੈਬ ਸੀਰੀਜ਼ ਕੀਤੀ ਸੀ ਅਤੇ ਉਹ 'ਚੋਂ ਕੁੜੀ ਪ੍ਰਧਾਨ ਹੈ ਯੂਨੀਵਰਸਿਟੀ ਦੀ ਅਤੇ ਬੜੀ ਕਰੇਜੀਅਸ ਹੈ, ਸਪੋਰਟਸ ਪਰਸਨ ਹੈ, ਆਰਚਰੀ ਪਲੇਅਰ ਹੈ, ਹੈ ਨਾ। ਅਤੇ ਆ ਰਹੀਆਂ ਇੱਦਾਂ ਦੀਆਂ ਸਟੋਰੀਆਂ, ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਰਾਈਟਰਸ, ਡਾਇਰੈਕਟਰਸ ਇੰਨਾ ਸਾਨੂੰ ਸਪੇਸ ਦੇ ਰਹੇ ਆ।